ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ YouTube channel ਤੇ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ? ਅਸੀਂ ਵੀ ਠੀਕ ਹੈ ਜੀ। ਤੇ ਆਪਾਂ ਤੁਹਾਡੇ ਲਈ ਹੋਰ ਨਵੇਂ ਸੋਹਣੇ ਸੋਹਣੇ ਸੂਟ ਲੈ ਕੇ ਆਏ ਆਂਗੇ ਤੇ ਗਰਮੀਆਂ ਦਾ ਸੀਜ਼ਨ ਚੱਲ ਰਿਹਾ ਹੈਗਾ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਤੁਸੀਂ ਸਾਨੂੰ WhatsApp ਤੇ ਆਰਡਰ ਪਾਓ ਜੀ, ਅਸੀਂ ਤੁਹਾਡੇ ਘਰ ਤਾਈਂ ਪਹੁੰਚਦੇ ਕਰਾਂਗੇ। ਵੇਖੋ ਜੀ ਕਿੰਨਾ ਸੋਹਣਾ ਸੂਟ ਹੈ, ਕਿੰਨਾ ਸੋਹਣਾ ਕਲਰ ਹੈ। ਕਈ ਮੇਰੀਆਂ ਭੈਣਾਂ ਲਾਈਟ ਕਲਰ ਨਹੀਂ ਪਸੰਦ ਕਰਦੀਆਂ ਹੈਗਾ, ਉਹਨਾਂ ਨੂੰ ਡਾਰਕ ਕਲਰ ਹੀ ਸੋਹਣੇ ਲੱਗਦੇ ਹੈਗੇ। ਵੈਸੇ ਵੀ ਘਰ ਦੇ ਵਿੱਚ ਕੰਮ ਕਰਦੇ ਨਾ ਆਪਾਂ, ਲਾਈਟ ਕਲਰ ਗੰਦਾ ਜਿਹਾ ਜਲਦੀ ਹੋ ਜਾਂਦਾ, ਮੈਲਾ ਹੋ ਜਾਂਦਾ। ਕੱਪੜਾ ਕਿੰਨਾ ਫਾਈਨ ਹੈਗਾ, ਬਹੁਤ ਸੋਹਣਾ। ਇਹਨੂੰ ਆਪਾਂ ਮੈਚਿੰਗ ਵੀ ਕਰ ਸਕਦੇ ਹਾਂ ਜੀ। ਇਹਨੂੰ ਆਪਾਂ ਰੈੱਡ ਸਲਵਾਰ ਨਾਲ ਮੈਚਿੰਗ ਵੀ ਕਰ ਸਕਦੇ ਹਾਂ, ਇਹਨੂੰ ਆਪਾਂ ਵਾਈਟ ਸਲਵਾਰ ਨਾਲ ਵੀ ਮੈਚਿੰਗ ਕਰ ਸਕਦੇ ਹਾਂ। ਆਹ ਵੇਖੋ, ਇਹਦੀ ਮੈਚਿੰਗ ਬਹੁਤ ਵਧੀਆ ਹੈਗੀ, ਕਿੰਨੀ ਸੋਹਣੀ ਮੈਚਿੰਗ ਹੈ ਇਹਦੀ। ਜਿਹੜਾ ਸਲਵਾਰ ਦਾ ਕੱਪੜਾ ਹੈ, ਜਾਂ ਸਲਵਾਰ ਬਣਾਈਏ ਜਾਂ ਪਲਾਜੋ ਬਣਾਈਏ, ਇਹ ਵੀ ਬਹੁਤ ਵਧੀਆ ਕੱਪੜਾ ਹੈਗਾ। ਪਿਓਰ ਕਾਟਨ ਹੈ ਜੀ, ਮੈਚਿੰਗ ਬਹੁਤ ਫਾਈਨ ਹੈਗੀ ਇਹਦੀ। ਇਹਦੇ ਨਾਲ ਹੀ ਆਪਾਂ ਇੱਕ ਹੋਰ ਲੈ ਕੇ ਆਏ ਆ ਵਾਲਾ। ਇਹਦੀ ਵੀ ਆਪਾਂ ਇਹ ਆਲ ਓਵਰ ਵੀ ਬਣਾ ਸਕਦੇ ਆ ਆਪਾਂ, ਇਹਦੀ ਵੀ ਆਪਾਂ ਮੈਚਿੰਗ ਕਰ ਸਕਦੇ ਆ ਇਸ ਤਰ੍ਹਾਂ। ਜੇ ਆਪਾਂ ਇਹਦੇ ਨਾਲ ਇਹਦੇ ਨਾਲ ਦੀ ਇਸ ਕਲਰ ਦੀ ਮੈਚਿੰਗ ਕਰਨੀ, ਆਪਾਂ ਇਸ ਕਲਰ ਦੀ ਮੈਚਿੰਗ ਕਰ ਸਕਦੇ ਹੈਗੇ। ਤੇ ਵੈਸੇ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ ਵਾਈਟ ਨਾਲ ਜ਼ਿਆਦਾ। ਆਹ ਮੈਚਿੰਗ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਜੀ। ਜੋ ਵੀ ਤੁਹਾਨੂੰ ਕੱਪੜਾ ਹੈਗਾ ਪਿਓਰ ਕਾਟਨ ਹੈ, ਵੇਖੋ ਕਿੰਨਾ ਸੌਫਟ ਹੈਗਾ। ਤੁਸੀਂ ਸਾਨੂੰ WhatsApp ਤੇ ਆਰਡਰ ਪਾਉਣਾ ਜੀ ਤੇ ਆਪਾਂ ਤੁਹਾਨੂੰ ਕੋਰੀਅਰ ਰਾਹੀਂ ਘਰ ਪਹੁੰਚਾ ਤੁਹਾਡੇ ਘਰ ਤਾਈਂ ਪਹੁੰਚਦਾ ਕਰ ਦਿਆਂਗੇ ਸੂਟ। ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਪੇਮੈਂਟ ਉਸ ਨੰਬਰ ਤੇ ਕਰਨੀ ਹੈ ਜੀ। ਇੱਧਰ ਤੁਹਾਨੂੰ ਦਿਖਾ ਰਹੇ ਹਾਂ ਜੀ ਆਲ ਓਵਰ ਸੂਟ। ਇਹ ਆਪਾਂ ਨਾ ਜੀ ਇਹਦੇ ਤੇ ਪੈਚ ਵਰਕ ਕਰਵਾਇਆ ਹੈ ਕਿਸੇ, ਦੇਖੋ ਇੰਨਾ ਸੋਹਣਾ ਪੈਚ ਵਰਕ ਮਸ਼ੀਨੀ ਵਰਕ ਨਾਲ ਕਰਵਾਇਆ ਹੋਇਆ। ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰੋ ਜੀ, ਫਿਰ ਕਈ ਵਾਰੀ ਇਹ ਸੂਟ ਨਾ ਨਿਕਲ ਜਾਂਦੇ ਹੈਗੇ, ਸੂਟ ਇਹ ਸੇਲ ਹੋ ਜਾਂਦੇ ਆ ਵਿੱਚੋਂ। ਇਹਦੀ ਮੈਂ ਇਹ ਆਲ ਓਵਰ ਸੂਟ ਹੈ, ਇਹਦੇ ਨਾਲ ਆਪਾਂ ਇਸ ਕਲਰ ਦਾ ਦੁਪੱਟਾ ਲੈ ਕੇ ਇੱਕ ਸੋਹਣਾ ਜਿਹਾ ਸੂਟ ਬਣਾ ਸਕਦੇ।
ਇਹ ਗਰਮੀ ਦੇ ਸੀਜ਼ਨ ਦੇ ਬਹੁਤ ਵਧੀਆ ਪਿਓਰ ਕਾਟਨ ਦੇ ਸੂਟ ਹੈ। ਇੱਕ ਘੇਰਾ ਆ ਗਿਆ, ਇੱਕ ਘੇਰੇ ਦਾ ਪੈਚ ਵਰਕ ਹੋ ਗਿਆ, ਆਹ ਬਾਜੂ ਦਾ, ਇਹ ਵਾਲਾ ਬਾਜੂ ਤੇ ਆ ਗਿਆ, ਇਹ ਬਾਜੂ ਦਾ ਪੈਚ ਵਰਕ। ਜਲਦੀ ਤੋਂ ਜਲਦੀ ਸਾਨੂੰ ਆਰਡਰ ਕਰੋ WhatsApp ਤੇ। ਫੋਨ ਕਿਸੇ ਨੇ ਨਹੀਂ ਕਰਨਾ ਜੀ, WhatsApp ਤੇ ਮੈਸੇਜ ਕਰਨਾ ਹੈਗਾ ਤੇ ਅਸੀਂ ਤੁਹਾਡੇ ਮੈਸੇਜ ਦਾ ਰਿਪਲਾਈ ਦੇਵਾਂਗੇ। ਤੇ ਤੁਸੀਂ ਸਾਨੂੰ WhatsApp ਤੇ ਸਕਰੀਨਸ਼ਾਟ ਲੈ ਕੇ ਮਤਲਬ ਸੂਟਾਂ ਦਾ ਭੇਜਣਾ ਹੈ ਜੀ। ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਪੇਮੈਂਟ ਉਸ ਨੰਬਰ ਤੇ ਕਰਨੀ ਹੈ ਜੀ। ਤੇ ਬਹੁਤ ਸੋਹਣੇ ਸੂਟ ਹੈ, ਮੁਕਤਸਰੀਆ ਟ੍ਰੈਂਡ ਦੇ ਵਿੱਚ ਚੱਲ ਰਹੇ ਆ ਜੀ। ਇਹ ਮੁਕਤਸਰੀਆ ਟ੍ਰੈਂਡ ਦੇ ਸੂਟ ਹੈ, ਇਹ ਮੁਕਤਸਰੀਆ ਟ੍ਰੈਂਡ ਦੇ ਸੂਟ ਹੈ ਜੀ ਤੇ ਇਹ ਚੱਲ ਰਹੇ ਆ ਅੱਜ ਕੱਲ੍ਹ, ਬਹੁਤ ਸੋਹਣੇ ਲੱਗ ਰਹੇ ਆ। ਸਾਡੇ ਸੂਟ ਤੁਹਾਨੂੰ ਪਸੰਦ ਹੋਣ, ਸਾਨੂੰ ਵੀਡੀਓ ਥੱਲੇ ਮੈਸੇਜ ਕਰਕੇ ਜ਼ਰੂਰ ਦੱਸਣਾ ਜੀ। ਸਾਡੇ WhatsApp ਤੇ ਤੁਸੀਂ ਆਰਡਰ ਪਾਉਣਾ ਜੀ ਇਹਨਾਂ ਸੂਟਾਂ ਦਾ। ਜਲਦੀ ਤੋਂ ਜਲਦੀ ਆਰਡਰ ਦੇ ਦੇਣਾ ਤੁਸੀਂ। ਕਈ ਵਾਰੀ ਇਹ ਨਾ ਸੂਟ ਸਾਰੇ ਸੇਲ ਹੋ ਜਾਂਦੇ ਆ, ਜੇ ਉਸ ਤੋਂ ਬਾਅਦ ਤੁਹਾਡਾ ਆਰਡਰ ਆਉਂਦਾ ਫਿਰ ਕਈ ਵਾਰੀ ਮਿਲਣ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਸੂਟ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਜੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਜੀ ਆਪਾਂ ਨਵੇਂ ਸੂਟਾਂ ਨਾਲ। ਹੋਰ ਬਾਏ।